ਪਾ ਕੇ ਚੱਲ।
ਉਹ ਮੇਰੀ ਗੱਲ ਸੁਣ ਭਰਜਾਈ, ਮੈਂ ਮੇਰੀ ਗੱਲ ਤਾਂ ਸੁਣ, ਮੈਂ ਤੇਰੇ ਨਾਲ ਕੋਈ ਦੋ- ਉਹ ਯਾਰ ਗੱਲ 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 ਤਾਂ ਸੁਣ ਲੈ।
ਕੀ ਹੋ ਗਿਆ? ਬੇ ਫਿਰ ਗੱਲ ਅੰਦਰ ਕੀ ਇੱਥੇ ਕਿਹੜਾ-
ਭਰਜਾਈ ਐ ਕਰਦੀ ਨੇ, ਇਹਨਾਂ ਤਾਂ ਗੱਲ ਦੱਸਦਾ।
ਹੱਦ ਹੋਈ ਪਈ ਆ ਦਿਓਰਾ ਤੇਰੇ ਵਾਲੀ ਤਾਂ ਤਾਂ ਹੱਦ ਕਰੀ ਜਾਨਾਗਾ ਹੈ। ਗੱਲ ਹੈ ਕੀ ਕੋਈ ਇਹ?
ਉਹ ਭਰਜਾਈ ਗੱਲ ਤਾਂ ਸੁਣ ਲੈ, ਐ ਕਾਹਤੋਂ ਭੱਜੀ ਆਈ? ਮੇਰੀ ਗੱਲ ਸੁਣ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਬਸ ਮੇਰੇ ਤੋਂ ਦੂਰ ਰਹਿ ਤੂੰ, ਹੈਂ?
ਉਹ ਯਾਰ ਦੂਰ ਨੀ-
ਸ਼ਰਮ ਨਹੀਂ ਆਉਂਦੀ ਹੈਗੀ ਤੂੰ ਤੂੰ ਭਾਬੀ ਨੂੰ ਆਹ ਕੁਛ ਕਰ ਦਾਂਗਾ। ਦੋ ਦਿਨ ਪਹਿਲਾਂ ਹਜੇ ਤੂੰ ਘਰੇ ਆਇਆਗਾ, ਤੂੰ ਆਹ ਹਰਕਤ। ਲੈ, ਕੰਮ ਤਾਂ ਗਏ ਨਿਬੜ। ਮੈਂ ਕਹਿੰਦੀ ਤਰਪਾਈ ਕਰ ਦਿੰਦੀ ਆ ਸੂਟ ਤੇ। ਅੱਜ ਇਹ ਕਹਿ ਮੈਨੂੰ ਮੈਂ ਨਗਦ ਦੇ ਦੂੰਗੀ ਪੈਸੇ। ਚੱਲ ਜੇ ਨਗਦ ਦੋ ਰੁਪਈਏ ਕੰਮ ਆ ਜਾਣਗੇ। ਉਹੀ ਗੱਲ ਮੈਂ ਤਾਂ ਐਂ ਕਹਿੰਦੀ ਸੀ ਇਹਨੂੰ, ਮੈਂ ਆਖਾੜਤੀ ਜਦੋਂ ਫੜ ਲਿਆ, ਪਰ ਇਹ ਕਦੋਂ ਸੁਣਦਾਗਾ ਹੈਂ? ਇਹ ਤਾਂ ਜਿਉਂ ਉਹੀ ਗੱਲ ਘਰ ਇਹ ਜਿਹਾ ਪੱਟਿਆ ਗਿਆ ਇਹਦੇ ਭਰਾ ਨੇ, ਮੁੜ ਕੇ ਭੁਗਤਣਾ ਮੈਨੂੰ ਪੈਂਦਾਗਾ ਸਾਰਾ ਕੁਛ। ਆਪ ਤਾਂ ਨਸ਼ੇ ਤੇ ਲੱਗਿਆ ਹੋਇਆ, ਜਿਹੜਾ ਲਿਆਂਦਾ ਵੀਹ ਪੱਚੀ ਹਜ਼ਾਰ ਉਹ ਤਾਂ ਭੁੱਕੀ ਨਹੀਂ ਲੋਟ ਆਈ ਹੈਗੀ ਜੈਖਣੇ ਦੀ ਇਹਦੀ ਵੀ ਭੁੱਕੀ ਲੋਟ ਆਈ ਹੋਵੇ। ਇੱਥੇ ਮਾਰੀ ਜਾਂਦੀਆਂ ਸੂਈਆਂ ਨਾਲ ਟੱਕਰਾਂ, ਸਾਰਾ ਦਿਨ ਸੂਈਆਂ 'ਚ ਫਿਰਦੀ ਰਹਿੰਦੀ ਹੈਗੀ, ਮੱਥਾ ਮਾਰਦੀ ਮੈਂ। ਦਿਮਾਗ ਖਰਾਬ ਕਰ ਰੱਖਿਆ ਹੈਗਾ ਮੇਰਾ ਤਾਂ ਸੱਚੀ। ਕੀ ਕਰੂਗਾ ਕੋਈ? ਹੁਣ ਵਗ ਗਿਆ ਖੇਤ, ਆਥਣੇ ਮੁੜ ਕੇ ਆਊਗਾ, ਆ ਕੇ ਕਹਿ ਦੂਗਾ ਬਸ ਮੈਂ ਤਾਂ ਤਾਂ ਹੁੰਦਾ ਨਹੀਂ ਹੈਗਾ ਕੰਮ, ਮੈਂ ਤਾਂ ਹੁਣ ਹੈ ਹੀ ਨਹੀਂ ਕੰਮ ਦਾ। ਵੀ ਜੇ ਤੂੰ ਨਹੀਂ ਕੰਮ ਦਾ ਹੁਣ ਦੱਸ ਫਿਰ ਹੋਰ ਮੈਂ ਕੀ ਤੋਂ ਕਰਵਾਵਾਂ, ਕਿਹਨੂੰ ਆਪਦਾ ਦੁੱਖ ਸੁਣਾਵਾਂ? ਇੱਥੇ ਤੈਨੂੰ ਪੁੱਤੇ ਦਾ ਕੋਈ ਜੇਠ ਦਿਓਰ ਵੀ ਨਹੀਂ ਹੈਗਾ ਹੁਣ, ਇੱਕ ਸੀਗਾ ਉਹ ਵੀ ਘਰ ਛੱਡ ਕੇ ਨਿਕਲ ਗਿਆ। ਕਿਹਦੇ ਅੱਖ ਗਲ ਗੋਡੇ ਲੱਗ ਜਾ, ਕਿਹਨੂੰ ਦੁੱਖ ਸੁਣਾਦਾ? ਨਣਦ ਹੁੰਦੀ ਤਾਂ ਵੀ ਚੱਲ ਜਾਂਦਾ। ਉਹੀ ਗੱਲ, ਨਾ ਨਣਦ ਨਾ ਸੱਸ ਨਾ ਸਹੁਰਾ, ਇੱਕ ਸੀਗਾ ਉਹ ਵੀ ਧੋਖਾ ਦੇਗਾ ਜੈਖਣੇ ਦਾ। ਚੱਲ ਮਨਾ ਟਾਈਮ ਪਾਸ ਤਾਂ ਕਰਨਾ ਹੀ ਪਊਗਾ। ਆਮਲੀ ਨੇ ਤਾਂ ਲੈ ਰੱਖਿਆ ਗਾ, ਸਾਰੀ ਉਮਰ ਮੇਰੀ ਤਾਂ ਹੀ ਨਿਕਲ ਜਾਣੀ ਹੈਗੀ ਸੂਈਆਂ ਨਾਲ ਮੱਥਾ ਮਾਰਦੀ ਦੀ। ਸੋਚਦੀ ਕੁਛ ਹੋਰ ਆ, ਹੋਰ ਜਾਂਦਾ ਗਾ।
ਕੀ ਕਰੀਏ ਯਾਰ, ਹੈ ਆਪਾਂ ਬਾਈ ਦਾ ਵੀ ਮਾਣ ਤੋੜਿਆ, ਠੀਕ ਹੈ, ਇੱਕ ਉਹ ਕੁੜੀ ਮਗਰ ਲੱਗ ਕੇ ਆਪਦਾ ਘਰ ਵੀ ਬਰਬਾਦ ਕਰ ਲਿਆ ਹੈ। ਐ ਜੋ ਇੰਨਾ ਮੇਰਾ ਬਾਈ ਸਹੀ ਸੀਗਾ, ਠੀਕ ਹੈ, ਮੈਨੂੰ ਪਿਆਰ ਦੇ ਚੱਕਰਾਂ 'ਚ ਪਾ ਕੇ ਨਾ ਬਾਹਲਾ ਗਲਤ ਕੰਮ ਕਰਿਆ ਮੈਂ ਵੀ, ਠੀਕ ਹੈ। ਮੈਂ ਆਪਦੇ ਬਾਈ ਦਾ, ਭੈਣ ਭਾਈਆਂ ਦਾ, ਸਾਰਿਆਂ ਦਾ ਮਾਣ ਤੋੜਿਆ ਗਾ, ਠੀਕ ਹੈ। ਹੁਣ ਕਿਹੜੇ ਮੂੰਹ ਜਾਵਾਂ ਮੈਂ ਘਰੇ? ਘਰੇ ਜਾਣ ਘਰੇ ਜਾਣ ਨੂੰ ਵੀ ਨੀ ਜੀ ਕਰਦਾ। ਹਾਂ, ਕੀ ਕਰੀਏ ਯਾਰ, ਭੈਣ ਚੋਦ ਦਾ ਬੜਾ ਹੂੰ, ਮੈਨੂੰ ਤਾਂ ਅਸੀਂ ਝੂਠੇ ਸੁਪਨੇ ਦਿਖਾ ਕੇ ਉਹਨੇ ਪਿਆਰ ਤੋੜਿਆ, ਠੀਕ ਹੈ। ਮੈਂ ਰੱਬ ਜਿੰਨਾ ਮਾਣ ਕਰਦਾ ਸੀ, ਮੈਨੂੰ ਕੀ ਪਤਾ ਸੀ ਯਾਰ ਵੀ ਇਹ ਇਹੋ ਜਿਹੀ ਹੋਊਗੀ ਉਹ, ਹੈਂ। ਮੈਂ ਸਾਰੇ ਆਪਦੇ ਭਾਈ ਭਾਈ ਰਿਸ਼ਤੇ ਤੋੜਤੇ, ਨਾਤੇ ਤੋੜਤੇ ਹੂੰ। ਕੀ ਕਰੀਏ ਯਾਰ, ਕਿਹੜੇ ਮੂੰਹ ਲੈ ਕੇ ਜਾਵਾਂ ਹੁਣ ਘਰੇ, ਕਿਹੜੇ ਮੂੰਹ ਵੜਾਂ ਹੂੰ। ਉਦੋਂ ਮੈਂ ਬਾਈ ਦੀ ਗੱਲ ਮੰਨੀ ਨਹੀਂ, ਠੀਕ ਹੈ। ਮੈਨੂੰ ਕਹਿੰਦਾ ਸੀਗਾ ਵੀ ਤੂੰ ਇਹ ਕੰਮ ਇਹ ਕੰਮ ਨਾ ਕਰ। ਕਰਾਂ ਕੀ ਮੈਂ ਯਾਰ, ਨਾ ਉੱਧਰ ਦਾ ਨਾ ਉੱਧਰ ਦਾ। ਹੁਣ ਜੇ ਘਰੇ ਜਾਣਾ ਤਾਂ ਮੈਂ ਕਿਹੜੇ ਮੂੰਹ ਵੜਾਂ ਘਰੇ ਅੰਦਰ?
ਕੀ ਕਰੀਏ, ਐਂ ਤਾਂ ਐਂ ਜੀ ਕਰਦਾ ਵੀ ਮਰ ਹੀ ਜਾ, ਠੀਕ ਹੈ। ਜਦੋਂ ਉਹਨੇ ਧੋਖਾ ਦਿੱਤਾ ਜ਼ਿੰਦਗੀ ਚੋਂ, ਜਦੋਂ ਉਹਨੇ ਜ਼ਿੰਦਗੀ 'ਚ ਧੋਖਾ ਦਿੱਤਾ, ਹੁਣ ਜੀ ਐਂ ਕਰਦਾ ਵੀ ਮਰ ਜਾ, ਹੋਰ ਤਾਂ ਕੋਈ ਇਲਾਜ ਨਹੀਂ ਹੈਂ। ਚੱਲ ਮੈਂ ਦੇਖਦਾ ਜੇ ਤਾਂ ਬਾਈ ਘਰੇ ਹੋਇਆ ਫਿਰ ਤਾਂ ਵਗ ਜਾਂਗੇ। ਇੱਕ ਜੀ ਵੀ ਨਹੀਂ ਕਰਦਾ ਵੀ ਘਰੇ ਜਾਵਾਂ, ਕਿਹੜੇ ਮੂੰਹ ਜਾਵਾਂ ਘਰੇ ਹੈਂ। ਮੈਂ ਛੱਡੀ ਨਹੀਂ ਗਏ ਮੂੰਹ ਲਾਉਣ ਜੋਗਾ ਹੀ ਛੱਡੀ ਨਹੀਂ। ਦੇਖਦਾ ਮੈਂ ਮੈਂ ਲੈ ਕੇ ਨਹੀਂ ਹੈਗਾ ਘਰੇ ਆਉਣ ਦੇ, ਮੈਂ ਕਰਾਂ ਕੀ ਕਰਾਂ ਹੁਣ? ਐ ਨਹੀਂ ਪਤਾ ਮੇਰਾ ਬਾਈ ਹੋਊਗਾ ਜਾਂ ਮੈਨੂੰ ਰੱਖਣਗੇ ਜਾਂ ਨਾ, ਕਿਵੇਂ। ਚੱਲ ਮੈਂ ਦੇਖ ਲਾਂ ਮੈਂ ਜਾ ਕੇ ਇੱਕ ਵਾਰ।
ਆ ਬਾਹਰ ਜਾ ਕੇ ਮੈਂ ਖੜ ਤੁਰਿਆ ਆਉਂਦਾ ਵੇ ਦਿਓਰਾ ਤੂੰ।
ਹੋਰ ਭਰਜਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਵੇ, ਹਾਂ ਇਕੱਲਾ ਜਾ ਆਇਆਗਾ?
ਹੋਰ?
ਸੰਦੀਪ ਨੇ?
ਉਹ ਤਾਂ ਆਈ ਨਹੀਂ, ਉਹਦੇ ਬਾਰੇ ਤਾਂ ਪੁੱਛ ਹੀ ਨਾ ਤੂੰ ਬਸ।
ਪੁੱਛਣਾ?
ਹੋਰ।
ਕਿਉਂ, ਕੀ ਹੋ ਗਿਆ?
ਬਸ ਉਹ ਕਿਹੜਾ ਰਾਜੀ ਖੁਸ਼ੀ ਆ, ਉਹਦਾ ਧੋਖਾ ਦਿੱਤਾ ਮੈਨੂੰ।
ਰਾਜੀ ਖੁਸ਼ੀ ਤਾਂ ਹੈ ਸਭ ਕੁਛ? ਮਰ ਜਾ, ਹਾਂ, ਤੈਨੂੰ ਧੋਖਾ ਕਿਉਂ ਦੇਤਾ ਉਹਨੇ?
ਉਹ ਮੈਂ ਤਾਂ ਉਹਤੇ ਇੰਨਾ ਪਿਆਰ ਕਰਿਆ ਸੀ ਸੀਗਾ ਸਾਰਾ, ਮੈਂ ਆਪਦਾ ਪਰਿਵਾਰ ਰੋਲ ਗਿਆ ਉਹਦੇ ਪਿੱਛੇ, ਠੀਕ ਹੈ। ਵੀ ਮੈਨੂੰ ਕੀ ਪਤਾ ਸੀ ਵੀ ਉਹ ਐਂ ਕਰੂਗੀ ਮੇਰੇ ਨਾਲ। ਹੂੰ।
ਹਾਏ ਬੇ ਰੱਬਾ, ਆ ਕੀ ਹੋ ਗਿਆ? ਵੇ ਦਿਓਰਾ, ਤੂੰ ਤਾਂ ਕਹਿੰਦਾ ਸੀਗਾ ਮੇਰੀ ਤਾਂ ਉਹ ਜਿੰਦ ਜਾਨ ਆ, ਮੈਂ ਮਰ ਜੂ ਪਰ ਮੈਨੂੰ ਨੀ ਉਹ ਛੱਡਦੀ, ਤੇ ਆ ਕੀ ਭਾਣਾ ਵਰਤ ਗਿਆ?
ਭਰਜਾਈ, ਉਹ ਯਾਰ ਭਰਜਾਈ, ਮੈਨੂੰ ਕੀ ਪਤਾ ਸੀ ਵੀ ਉਹਦੇ ਦਿਲ ਵਿੱਚ ਕੀ ਚੱਲੀ ਜਾਂਦਾ ਹੈ। ਨਾ ਤਾਂ ਮੈਂ ਉਹਦੇ ਭਾਈ ਮਣੀਓ ਟੁੱਟ ਗਿਆ ਉਹਦੇ ਮਗਰ ਲੱਗ ਕੇ, ਠੀਕ ਹੈ। ਨਹੀਂ ਮੇਰਾ ਉਹ ਕਹਿੰਦੇ ਹੁੰਦੇ ਆ ਵੀ ਪਿਆਰ ਪਿਆਰ ਕੋਈ ਨਹੀਂ ਹੈਗਾ ਹੈਗਾ ਕਿਸੇ ਨਾਲ ਪਿਆਰ ਕਰਦਾਗਾ, ਠੀਕ ਹੈ। ਸਭ ਧੋਖੇ ਆ ਗਏ ਅੱਜ ਕੱਲ।
ਨਾ ਹੁਣ ਉਹ ਫਿਰ ਗਈ ਕਿੱਧਰ? ਕਿਸੇ ਨਾਲ ਭੱਜ ਗਈ ਕਿ ਉਹੀ ਛੱਡ ਗਈ?
ਕਿ ਉਹ ਭਰਜਾਈ ਕਿਸੇ ਹੋਰ ਮੁੰਡੇ ਨਾਲ ਯਾਰ ਪਿਆਰ ਕਰਦੀ ਆ ਉਹ, ਠੀਕ ਹੈ। ਮੈਨੂੰ ਪਤਾ ਲੱਗ ਗਿਆ, ਠੀਕ ਹੈ। ਮੈਂ ਉਹਦੇ ਉਹਦੇ ਭੋਲੇ ਭਾਲੇ ਚਿਹਰੇ ਦੇ ਵਿੱਚ ਵੜ ਗਿਆ।
ਵੀ ਪਿਆਰ ਇੱਕ ਵਾਰੀ ਹੁੰਦਾ ਹੁੰਦਾ, ਬਾਰ-ਬਾਰ ਤਾਂ ਨਹੀਂ ਪਿਆਰ ਹੁੰਦਾ ਹੁੰਦਾ।
ਮੈਨੂੰ ਕੀ ਪਤਾ ਭਰਜਾਈ ਉਹ ਧੋਖਾ ਕਰੀ ਜਾਂਦੀ ਸੀ ਮੇਰੇ ਨਾਲ, ਵੀ ਮੈਨੂੰ ਐਡਾ ਵੱਡਾ ਉਹ ਕਰਕੇ ਮੇਰੇ ਨਾਲ ਮਗਰੋਂ ਜ਼ਿੰਦਗੀ ਮੇਰੀ ਰੋਲ ਦੂਗੀ। ਨਾ ਮੈਂ ਉਧਰ ਦਾ ਰਹਿਣਾ ਨਾ ਉਧਰ ਦਾ ਰਹਿਣਾ। ਹੁਣ ਮੈਨੂੰ ਆਧ ਵਿਚਾਲੇ ਛੱਡ ਕੇ ਗਈ ਆ ਉਹ। ਸੁੱਖ ਜ਼ਿੰਦਗੀ 'ਚ ਉਹ ਵੀ ਨਹੀਂ ਪਾਉਂਦੀ। ਇਹ ਮੇਰੀ ਗੱਲ ਯਾਦ ਰੱਖ ਲਈ।
ਉਹ ਤਾਂ ਗੱਲ ਠੀਕ ਆ, ਪਰ ਜਿਹੜਾ ਐਡਾ ਧੱਬਾ ਲੱਗ ਗਿਆ ਆਪਣੇ ਤਾਂ ਸਰੀਕੇ ਕਬੀਲੇ 'ਚ ਇੰਨਾ ਨਾਮ ਬਣਿਆ ਸੀ। ਪਹਿਲਾਂ ਤੇਰੀ ਲਵ ਮੈਰਿਜ ਨੀ ਬਥੇਰਾ ਨੀਵੀਆਂ ਪਵਾਤੀਆਂ ਤੇਰੇ ਭਰਾ ਦੀਆਂ।
ਹੋਰ ਭਰਜਾਈ, ਮੈਂ ਤਾਂ ਹੁਣ ਉਹੀ ਗੱਲਾਂ ਮੈਂ ਹੁਣ
ਹੂੰ ਬਾਹਰ ਨਿਕਲਣ ਜੋਗਰ ਤਾਂ ਸਾਨੂੰ ਪਹਿਲੀ ਨੀ ਛੱਡਿਆ ਹੈਗਾ, ਇੰਨਾ ਖਾਨਦਾਨ 'ਚ ਨਾਮ ਬਣਿਆ ਹੋਇਆ ਸੀ।
ਹੁਣ ਇਹੀ ਹੈ ਭਰਜਾਈ, ਮੈਂ ਵੀ ਬਸ ਮਸਾਂ ਆਇਆ ਘਰੇ, ਬਸ ਇੱਕ ਜੀ ਤਾਂ ਕਰਦਾ ਵੀ ਮਰ ਜਾਵਾਂ।
ਲੈ ਕਿਉਂ ਮਰ ਜਾਏ ਹੈ?
ਹੈਂ।
ਤੇਰਾ ਘਰ ਹੈ, ਉਹੀ ਗੱਲ, ਤੂੰ ਕਾਹਤੋਂ ਮਰੇਂਗਾ? ਤੂੰ ਤਾਂ ਉਦੋਂ ਵੀ ਤੈਨੂੰ ਕਿਹਾ ਸੀ ਵੀ ਚੱਲ ਭਾਈ ਜੇ ਲਵ ਮੈਰਿਜ ਕਰਾ ਲਈ, ਤੂੰ ਤਾਂ ਬਹੂ ਦੇ ਮਗਰ ਲੱਗ ਕੇ ਨਾ ਜੀ ਕਹਿੰਦਾ ਮੈਂ ਤਾਂ ਆਪਦਾ ਸ਼ਹਿਰ 'ਚ ਹੀ ਰਹੂੰਗਾ, ਕਹਿੰਦਾ ਜਦੋਂ ਉਹ ਨੀ ਮੰਨਦੀ ਇੱਥੇ ਰਹਿਣ ਨੂੰ ਪਿੰਡਾਂ 'ਚ।
ਉਹ ਮੈਨੂੰ ਭਰਜਾਈ ਨਾ ਫੋਨ ਬਹੁਤ
ਜੇ ਤੂੰ ਇੱਥੇ ਰਹਿੰਦਾ ਹੁੰਦਾ ਤੇਰਾ ਘਰ ਬਸਦਾ ਰਹਿ ਜਾਂਦਾ।
ਉਹ ਮੈਨੂੰ ਤਾਂ ਐ ਸੀ ਵੀ ਮੇਰੀ ਜ਼ਿੰਦਗੀ ਵਧੀਆ ਟੱਪ ਜੂਗੀ, ਐ ਭੋਲੀ ਭਾਲੀ ਹੈਗੀ ਮੇਰੇ ਨਾਲ ਦੀ ਹੈ। ਮੈਨੂੰ ਕੀ ਪਤਾ ਸੀ ਵੀ ਇੰਨੀ ਚਾਤਰ ਚਲਾਕ ਹੈ ਇਹ, ਹੈਂ।
ਪਿਆਰ ਹੀ ਕਿਸੇ ਹੋਰ ਮੁੰਡੇ ਨੂੰ ਕਰਦੀ ਸੀ ਉਹ, ਮੈਨੂੰ ਤਾਂ ਉਹੀ ਚੱਕਰਾਂ 'ਚ ਪਾ ਲਿਆ ਉਹਨੇ।
ਓਹੋ, ਬਹੁਤ ਮਾੜਾ ਹੋਇਆ ਵੇ ਦਿਓਰਾ ਤੇਰੇ ਨਾਲ ਤਾਂ। ਹੂੰ।
ਐਦੂ ਮਾੜਾ ਹੋਰ ਕੀ ਹੋਊਗਾ ਯਾਰ।
ਨਾ ਤੇਰਾ ਕੀ ਬਣੂਗਾ ਹੁਣ? ਮੈਂ ਤਾਂ ਐਂ ਕਹਿੰਦੀ ਆ, ਤੂੰ ਕਾਹਤੋਂ ਜ਼ਿੰਦਗੀ ਦੇ ਤੇਰੀ ਨੂੰ ਦਾਗ ਲਾਤਾ, ਐਡਾ ਵੱਡਾ ਧੱਬਾ।
ਨਾ ਮੈਂ ਨਾਲੇ ਮੇਰਾ ਵਿਆਹ ਨਹੀਂ ਹੋਣਾ ਹੁਣ। ਹੈਂ।
ਐਂ ਵਿਆਹ ਕਿਹੜਾ ਧਰੇ ਪਏ ਨੇ, ਕੁੜੀਆਂ ਕਿਹੜਾ ਧਰੀਆਂ ਪਈਆਂ ਨੇ, ਜਿਹੜਾ ਧੱਬਾ ਲੱਗ ਗਿਆ ਵੀ ਛੱਡ ਕੇ ਬਾਗੀ, ਲੋਕ ਤਾਂ ਇਹ ਕਹਿਣਗੇ ਵੀ ਮੁੰਡੇ 'ਚ ਕੋਈ ਕਮੀ ਹੋਊਗੀ।
ਹੁਣ ਬਾਕੀ ਜਿਹੜੇ ਮੈਂ ਆਪਦੇ ਭਾਈ ਤੇ ਵੀ ਦਾਗ ਲਾਤਾ ਨਾ।
ਹੈਂ।
ਹੈਂ, ਮੈਂ ਤਾਂ ਜਿਹੜੇ ਮੇਰੇ ਤਾਂ ਜਿਹੜਾ ਲੱਗਿਆ ਹੈ, ਕਿਉਂਕਿ ਮੈਂ ਲੈ ਇੱਥੇ ਤੁਹਾਡੇ ਕੋਲੇ ਆਉਣ ਦੇ ਵੀ ਲਾਇਕ ਹੀ ਨਹੀਂ ਸੀਗਾ।
ਸਾਰੇ ਸਰੀਕੇ ਕਬਲੇ ਤੇ ਲੱਗਿਆ। ਚੱਲ ਆਉਣਾ ਤਾਂ ਕੋਈ ਗੱਲ ਨਹੀਂ, ਤੈਨੂੰ ਪਹਿਲਾਂ ਵੀ ਇਹ ਕਿਹਾ ਸੀ ਵੀ ਕੋਈ ਗੱਲ ਨਹੀਂ ਭਈ ਤੇਰਾ ਘਰ ਹੈਗਾ ਦੋਨੇ ਭਾਈਆਂ ਦਾ, ਤੁਸੀਂ ਦੋਨੇ ਰਹੋ, ਪਰ ਤੂੰ ਤਾਂ ਉਹੀ ਗੱਲ ਮੰਨੀ ਨਹੀਂ ਹੈਗੀ ਕਿਸੇ ਦੀ। ਚੱਲ ਕੋਈ ਗੱਲ ਨਹੀਂ, ਤੂੰ ਮਨ ਨਾ ਹੌਲਾ ਕਰ, ਮੈਂ ਚਾਹ ਬਣਾਉਣੀ ਆ ਤੇ ਚਾਹ ਦੀ ਘੁੱਟ ਪੀ, ਫੇਰ ਕਰ ਦਿਆਂਗੇ ਗੱਲ, ਕੋਈ ਗੱਲ ਨਹੀਂ।
ਮੈਨੂੰ ਕੋਈ ਨਹੀਂ ਭਰਜਾਈ, ਬਣਾ ਲਾ, ਕੋਈ ਗੱਲ ਨਹੀਂ।
ਹੈਂ। ਹੋਰ ਤੇਰਾ ਬਾਈ ਵੀ ਖੇਤ ਗਿਆ ਹੋਇਆਗਾ।
ਗਿਆ ਹੋਇਆ ਖੇਤੋਂ?
ਹਾਂ, ਉਹ ਤੈਨੂੰ ਪਤਾ ਤਾਂ ਹੈਗਾ ਹੁਣ ਦਿਨੋਂ ਦਿਨ ਨਸ਼ੇ ਕਰਦਾਗਾ, ਅਗਰ ਨਾ ਤਾਂ ਦਿਨੇ ਕੋਈ ਕੰਮ ਹੁੰਦਾ ਉਹ ਤੋਂ, ਨਾ ਰਾਤ ਨੂੰ ਪੈਂਦਾਗਾ ਟਿੱਕੇ, ਰਾਤ ਨੂੰ ਤਾਂ ਬੌੜ ਮਾਰੀ।
ਹਜੇ ਵੀ ਕੰਮ ਕਰੀ ਜਾਂਦਾ ਬਾਈ। ਤੂੰ ਤਾਂ ਬਾਈ ਤਾਂ ਢਲ ਜੇ ਗਿਆ, ਤੂੰ ਤਾਂ ਉਹੀ ਜੀ ਦੀ ਉਹੀ ਜੀ ਪਈ ਆ ਹਜੇ।
ਲੈ ਲੈ ਲੈ, ਮੈਂ ਕਿਹੜਾ ਕੋਈ ਇੱਥੇ ਦਾਰੂਆਂ ਪੀਨੀ ਆ ਜਾਂ ਭੁੱਕੀਆਂ ਖਾਨੀ ਆ ਜਿਵੇਂ ਉਹ ਖਾਂਦਾ ਪੀਂਦਾ, ਉਹਨੇ ਤਾਂ ਸੌ ਰੋਗ ਲਾ ਰੱਖੇ ਨੇਗੇ। ਮੈਨੂੰ ਤਾਂ ਇੱਕੋ ਹੀ ਰੋਗ ਹੈਗਾ, ਜਿਹੜੀਆਂ ਟੈਨਸ਼ਨਾਂ ਲੈਣੀ ਹੈਗੀ। ਪਹਿਲਾਂ ਤੇਰੀ ਟੈਨਸ਼ਨ ਹੁੰਦੀ ਸੀ ਵੀ ਵਿਆਹ ਹੈ ਨਹੀਂ ਜਾਂਦਾ, ਜਦੋਂ ਵਿਆਹ ਹੈ ਗਿਆ ਤਾਂ ਊਂ ਜ਼ਿੰਦਗੀ 'ਚ ਧੱਬਾ ਲਾ ਕੇ ਚਲਿਆ ਗਿਆ ਤੂੰ।
ਬਾਕੀ ਸਿਰੇ ਮੇਰਾ ਵੀ ਉਹਨੂੰ ਦਰਬ ਹੋ ਗਿਆ ਨਾ ਜਿਹੜਾ ਮੈਂ ਕਲੰਕ ਲਾਤਾ ਤੇ।
ਹੈਂ। ਬਸ ਫਿਰ ਉਹੀ ਤਾਂ ਗੱਲ ਆ, ਕਲੰਕ ਲਾਤਾ, ਇਹ ਤਾਂ ਗੱਲ ਹੈਗੀ ਆ ਉਹੀ ਗੱਲ। ਚੱਲ ਕੋਈ ਗੱਲ ਨੀ, ਜਿਹੜਾ ਅਸੀਂ ਕਹਿੰਦੇ ਹੁੰਦੇ ਹੈਗੇ ਸਵੇਰ ਦਾ ਗਿਆ ਜਾਂ ਸ਼ਾਮ ਨੂੰ ਭੁੱਲਿਆ ਘਰੇ ਆ ਜਾ, ਉਹਨੂੰ ਭੁੱਲਿਆ ਨੀ ਕਹਿੰਦੇ ਹੁੰਦੇ। ਕੋਈ ਨੀ, ਆਪਦਾ ਘਰ ਹੀ ਕੰਮ ਆਉਂਦਾ ਹੁੰਦਾ ਹੈਗਾ, ਕੁੜੀਆਂ ਤਾਂ ਹੋਰ ਬਥੇਰੀਆਂ ਮਿਲ ਜਾਣਗੀਆਂ, ਬਥੇਰਾ ਹੋ ਜਾਊਗਾ ਵਿਆਹ।
ਓਏ ਹੁਣ ਤਾਂ ਭਰਜਾਈ ਮੇਰਾ ਵੀ ਜੀ ਅੱਕਿਆ ਪਿਆ ਗਾ ਵੀ ਇਹ ਇਹ ਮੈਂ ਕੰਮ ਹੀ ਨਹੀਂ ਕਰਨਾ ਸੀਗਾ ਬਸ, ਜਿਹੜਾ ਮੈਥੋਂ ਹੋ ਗਿਆ ਇਹ ਮੈਂ ਕਦੇ ਵੀ ਮਾਫ ਨਹੀਂ ਕਰ ਸਕਦਾ। ਹੂੰ।
ਮੈਂ ਬਥੇਰਾ ਕਿਹਾ ਸੀਗਾ, ਮੈਂ ਕਿਹਾ ਮੇਰੀ ਭੈਣ ਦਾ ਕਰਵਾ ਦਿੰਨੀ ਆ, ਤੂੰ ਕਿਹੜਾ ਉਦੋਂ ਮੰਨਿਆਗਾ ਨਾ, ਕਹਿੰਦਾ ਮੇਰੀ ਤਾਂ ਆਪਦੀ ਪਸੰਦ ਦਾ, ਮੈਂ ਤਾਂ ਲਵ ਮੈਰਿਜ ਹੀ ਕਰਵਾਉਂਗਾ। ਨਾਲੇ ਅਗਰੀ ਤਾਂ ਮੇਰੇ ਚਾਚੇ ਕੇ ਦਾਜ ਦਿੰਦੇ ਹੈਂ, ਤੇ ਨਾਲੇ ਕੁੜੀ ਸੀਗੀ ਇਹੋ ਜਿਹੀ ਲਾਟ ਵਰਗੀ ਕੁੜੀ, ਸਿਆਣੀ ਪੜ੍ਹੀ ਲਿਖੀ, ਆਈਲੈਟਸ ਕਰਿਆ ਹੋਇਆ ਸੀਗਾ।
ਉਹ ਯਾਰ ਭਰਜਾਈ ਉਹੀ ਗੱਲ ਫੇਰ ਤੇਰੀ, ਮੈਨੂੰ ਹੁਣ ਉਹਦੇ ਮੈਂ ਕਿਹੜਾ ਉਹਦੇ ਦਿਲ ਦੇ ਵਿੱਚ ਵੜਿਆ ਵੀ ਮੇਰੇ ਨਾਲ ਧੋਖਾ ਕਰੀ ਜਾਂਦੀ ਹੈਗੀ, ਹੈ ਵੀ ਮੈਨੂੰ ਸ- ਨਾ ਉਧਰ ਦਾ ਛੱਡਣਾ ਨਾ ਉਧਰ ਦਾ ਛੱਡਣਾ ਉਹਨੇ, ਮੈਨੂੰ ਉਹਦੇ ਕੀ ਪਤਾ ਕੀ ਦਿਲ 'ਚ ਚੱਲ ਰਿਹਾ ਹੈਗਾ।
ਹੈਂ। ਚੱਲ ਕੋਈ ਗੱਲ ਨੀ, ਚੱਲ ਤੂੰ ਬੈਠ, ਲੈ ਮੈਂ ਚਾਹ ਦੀ ਘੁੱਟ ਲਿਆਉਣੀ ਹੈਗੀ ਬਣਾ ਕੇ, ਕੋਈ ਨਾ ਬੈਠ, ਆ ਫੜਾ ਬੈਗ ਤੇਰਾ। ਦੱਸ।
ਲੈ ਹੱਥ ਨੇ ਬਾਈ ਆਊਗਾ ਯਾਰ, ਠੀਕ ਹੈ, ਹੁਣ ਬਾਈ ਨੂੰ ਕਿਹੜਾ ਮੂੰਹ ਦਿਖਾਵਾਂ। ਮੈਂ ਭਰਜਾਈ ਨੂੰ ਕਹਿ ਦੂੰਗਾ ਵੀ ਤੂੰ ਆਪੇ ਗੱਲ ਗੁੱਲ ਕਰ ਲੈ ਉਹਦੇ ਨਾਲ, ਠੀਕ ਹੈ, ਮੈਂ ਇੱਥੋਂ ਗ- ਆਪਦੇ ਭਾਈ ਨਾਲ ਗੱਲ ਵੀ ਨਹੀਂ ਹੋਣੀ, ਕਿਉਂਕਿ ਗੱਲ ਕਰੂੰ ਮੈਂ ਕਿਹੜੇ ਮੂੰਹ ਨਾਲ ਉਹਦੇ ਨਾਲ। ਹਮ। ਚੱਲ ਮਣਾ।
ਲੈ ਚਾਹ ਤਾਂ ਗਈ ਬਣ, ਫੜਾਈ ਦਿੰਦੀ ਆ ਪਾ ਕੇ ਦਿਓਰ ਨੂੰ ਪੁਰ। ਹੈਂ, ਜਿਹੜੀ ਗੱਲ ਤੋਂ ਡਰਦੀ ਸੀਗੀ ਉਹੀ ਕੁਛ ਹੋ ਗਿਆ। ਮੈਂ ਤਾਂ ਪਹਿਲਾਂ ਹੀ ਇਹ ਸੋਚਦੀ ਸੀ ਵੀ ਉਹ ਹੁਸ਼ਿਆਰ ਬਹੁਤ ਹੈਗੀ ਕੁੜੀ, ਇਹੀ ਨਹੀਂ ਮੰਨਿਆ ਸੀਗਾ। ਇਹ ਤਾਂ ਕਹਿੰਦਾ ਨਾ ਮੈਂ ਤਾਂ ਉਹਨੂੰ ਪਿਆਰ ਕਰਦਾ, ਮੇਰੇ ਤੋਂ ਬਿਨਾਂ ਤਾਂ ਉਹ ਰਹਿ ਹੀ ਨਹੀਂ ਸਕਦੀ ਹੈਗੀ। ਆਹ ਦੇਖ ਲੈ ਕੀ ਕਰਤਾ, ਪਹਿਲੇ ਹੀ ਬਥੇਰੀ ਜ਼ਿੰਦਗੀ ਬਰਬਾਦ ਕਰਤੀ ਸੀ, ਪਹਿਲਾਂ ਹੀ ਏਡਾ ਧੱਬਾ ਲਾਤਾ ਸੀ ਹੈਂ, ਜਿਹੜਾ ਹੁਣ ਵੀ ਉਹੀ ਗੱਲ ਆ ਕਾਰਨਾਮਾ ਰਹਿਣਾ ਕਰ ਬਾਕੀ ਰਹਿ ਗਿਆ ਸੀਗਾ।
ਕੀ ਮੂੰਹ ਦਿਖਾਉਂਗੀ? ਹਾਏ, ਉਹ ਤਾਂ ਆ ਕੇ ਆਥਣੇ ਨਾਲ ਲੜੂਗਾ। ਉਹਨੇ ਤਾਂ ਹੀ ਨਹੀਂ ਪਤਾ ਐ ਕਹਿ ਦੇਣਾਗਾ ਘਰੋਂ ਕੱਢ ਇਹਨੂੰ, ਕਿਉਂ ਬਿਠਾਇਆਗਾ ਘਰੇ। ਉਹ ਤਾਂ ਮੈਨੂੰ ਗੱਲ ਵੀ ਨਹੀਂ ਕਰਨ ਦਿੰਦਾ। ਮੈਨੂੰ ਆ ਜਿਹੜਾ ਜੇਖਣੇ ਦਾ ਇਹਦਾ ਮੋਹ ਆਉਂਦਾਗਾ। ਮੈਂ ਇਹ ਸੋਚ ਲੈਂਦੀ ਹੁੰਦੀ ਸੀ ਵੀ ਆਹ ਤਾਂ ਭਾਈ ਤਾਂ ਉਹੀ ਗੱਲ ਜ਼ਿੰਦਗੀ ਹਾਰੀ ਬੈਠਾਗਾ, ਚੱਲ ਕੋਈ ਨਾ ਮੇਰਾ ਦਿਓਰ ਹੈਗਾ। ਪਰ ਕੀ ਕਰਾਂ, ਚੱਲ ਮਨਾ ਚਾਹ ਦੀ ਘੁੱਟ ਪਿਆਉਣੀ ਹੈਗੀ ਉਹਨੂੰ, ਫੇਰ ਸੋਚਦੇ ਆ ਕੀ ਕਰਨਾਗਾ। ਆਪੇ ਬਰਿਆ ਲੂੰਗੀ ਉਹਨੂੰ ਤਾਂ, ਮੇਰੇ ਭਰਾ ਨੂੰ ਤਾਂ। ਹੈਂ। ਲੈ ਕੀ ਸੋਚੀ ਜਾਂਦਾ ਦਿਓਰਾ, ਲੋਟ ਹੋ ਕੇ ਬਹਿ ਜਾ।
ਉਹ ਮੈਂ ਮੈਂ ਕੀ ਸੋਚਣਾ ਭਰਜਾਈ, ਸੋਚਣ ਜਿਹਦੇ ਪਿੱਛੇ ਸੋਚਦਾ ਸੀ ਉਸੇ ਨੇ ਧੋਖਾ ਦਿੱਤਾ, ਮੈਂ ਕੀ ਕਰਾਂ?
ਲੈ ਚਾਹ ਪੀ ਤੂੰ ਫੜ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਹੁਣ ਸੋਚਾਂ ਤੋਂ ਕਹਿੰਦੇ ਹੁੰਦੇ ਆ ਕਿ ਜਦੋਂ ਚਿੜੀਆ ਚੁੱਗੀ ਚੋਗ, ਫਿਰ ਬਾਅਦ ਚੋਂ ਕੀ ਅਮ, ਤੈਨੂੰ ਖੇਤ ਚ ਮਿਲੂ।
ਮੈਂ ਤਾਂ ਐਂ ਕਹਿਣਾ, ਮੈਂ ਤਾਂ ਭਰਜਾਈ ਐਂ ਕਹਿਣਾ ਵੀ ਇੰਨੀਆਂ ਭੋਲੀਆਂ ਕੁੜੀਆਂ ਵੀ ਲੈ ਪਈਆਂ ਗੀਆਂ, ਇੰਨੀ ਹੁਸ਼ਿਆਰ ਬਗੀ ਉਹ ਤਾਂ ਮੈਨੂੰ ਧੋਖਾ ਦੇਣ ਲੱਗ ਰਹੀ।
ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹੱਥ ਦੀਆਂ ਪੰਜ ਉਂਗਲਾਂ ਨੇ, ਪੰਜੇ ਇੱਕੋ ਜਿਹੀਆਂ ਤਾਂ ਹੈ ਹੀ ਨਹੀਂ।
ਮੈਨੂੰ ਤਾਂ ਐਂ, ਬਾਕੀ ਸਿਰੇ ਮੈਨੂੰ ਤਾਂ ਐਂ ਸੀ ਭਰਜਾਈ ਵੀ ਮੈਨੂੰ ਸੱਚਾ ਪਿਆਰ ਕਰਦੀ ਹੈ, ਪਿਆਰ ਪੂਰ ਕਾਹਨੂੰ ਕਰਦੇ ਸੀ ਉਹ।
ਕਾਹਨੂੰ ਉਹੀ ਗੱਲ ਫਿਰ, ਮੈਂ ਤਾਂ ਤੈਨੂੰ ਪਹਿਲਾਂ ਹੀ ਬਥੇਰਾ ਪਿੱਟੀ ਸੀ ਵੀ ਨਾ ਘਰ ਛੱਡ ਕੇ ਜਾ, ਵੀ ਬਹੁਤ ਹੁਸ਼ਿਆਰ ਹੈ ਜਨਾਨੀ, ਜਨਾਨੀ ਨੂੰ ਤਾਂ ਇੱਕ ਪਰਸੈਂਟ ਚ ਪਛਾਣ ਲੈਂਦੀ ਹੁੰਦੀ ਹੈ ਇੱਕ ਸਕਿੰਟ ਚ, ਤੇ ਤੈਨੂੰ ਪਛਾਣ ਨਹੀਂ ਆਈ ਹੈਗੀ। ਇਹਨਾਂ ਨੇ ਤਿੰਨ ਸਾਲ ਰਿਲੇਸ਼ਨਸ਼ਿਪ ਚ ਰਿਹਾ ਉਹਦੇ ਨਾਲ ਤੂੰ ਹੈਂ।
ਉਹੀ ਤਾਂ ਗੱਲ ਆ ਭਰਜਾਈ, ਮੈਨੂੰ ਕੀ ਪਤਾ ਲੱਗੇ ਤੇਰੇ ਦਿਲ 'ਚ ਕੀ ਚੱਲੀ ਜਾਂਦਾ ਹੈ। ਮੈਨੂੰ ਹੋਰ ਫੋਨ ਲਾਉਂਦੀ ਐ
ਚੱਲ ਕੋਈ ਗੱਲ ਨਹੀਂ, ਜੈ ਨੂੰ ਖਾਵੇ।
ਤੇ ਮੈਨੂੰ ਕਿਹਾ ਕਰਿਆ, ਕਹਿੰਦੀ ਮੈਂ ਤਾਂ ਕਹਿੰਦੀ ਕਿਸੇ ਨੂੰ, ਕਹਿੰਦੀ ਆਪਦੇ ਯਾਰ ਦੋਸਤ ਨੂੰ ਲਾਉਣੀ ਆ। ਮੈਂ ਯਾਰ ਦੋਸਤ ਕਿਹੜੇ ਹੋਏ ਜਦੋਂ ਮੈਂ ਮੈਨੂੰ ਤਾਂ ਦੱਸ।
ਬਸ ਫਿਰ ਹੁਣ ਉਹੀ ਗੱਲ ਟਕਿਆ ਢੋਲ ਹੁੰਦਾਗਾ, ਇਹ ਤਾਂ ਜ਼ਿੰਦਗੀ ਦੀਆਂ ਉਹੀ ਗੱਲ ਅਹ, ਮੁਸ਼ਕਲਾਂ ਹੁੰਦੀਆਂ ਹੀ ਨੇਗੀਆਂ। ਉਹ ਤਾਂ ਹੁਣ ਉਹੀ ਜਾਣੇ ਜਿਹਨੇ ਜ਼ਿੰਦਗੀ ਨਿਭਾਉਣੀ ਆ। ਜਦੋਂ ਤੇਰੇ ਨਾਲ ਜ਼ਿੰਦਗੀ ਨਿਭਾਉਣੀ ਹੀ ਨਹੀਂ ਸੀ ਉਹਨੇ, ਫਿਰ ਤੈਨੂੰ ਦੱਸ ਕੇ ਵੀ ਕੀ ਲੈਣਾ ਸੀਗਾ।
ਮੇਰੀ ਗੱਲ ਸੁਣੋ ਭਰਜਾਈ, ਮੇਰੀ ਗੱਲ ਸੁਣਨਾ, ਬ- ਬਾਈ ਨੂੰ ਤੂੰ ਆਪ ਹੀ ਸਮਝਾ ਦੇ, ਠੀਕ ਹੈ? ਮੈਂ ਉਹਦੇ ਮੂੰਹ ਮੱਥੇ ਨਹੀਂ ਲੱਗਦਾ।
ਕਿਉਂ ਨਹੀਂ ਮੱਥੇ ਲੱਗਦਾ ਹੈਗਾ? ਰਹਿਣਾ ਤਾਂ ਤੈਨੂੰ ਘਰੇ ਹੀ ਪਊਗਾ।
ਮੈਂ ਮੈਂ ਕਿਹੜਾ ਮੂੰਹ ਦਿਖਾਵਾਂ ਬਾਈ ਨੂੰ ਯਾਰ?
ਤੂੰ ਐ ਕਰ, ਚਾਹ ਦੀ ਘੁੱਟ ਪੀ ਲਾ ਤੂੰ, ਪੀ ਕੇ ਤੂੰ ਖੇਤ ਜਾ ਉਹਦੇ ਕੋਲੇ, ਤੇ ਨਾਲੇ ਤਾਂ ਖੇਤ ਮਾਰੀ ਗੇੜਾ, ਤੇ ਨਾਲੇ ਤੇਰੇ ਬਾਈ ਨੂੰ ਪਤਾ ਲੱਗ ਜੂਗਾ ਵੀ ਹਾਂ ਆਇਆਗਾ।
ਕਿ ਭਰਜਾਈ ਮੈਂ ਕਿਹੜਾ ਮੂੰਹ ਲੈ ਕੇ ਜਾਊਂ ਬਾਈ ਕੋਲੇ?
ਫਿਰ ਹੁਣ ਜਾਣਾ ਤਾਂ ਪੈਣਾ ਹੀ ਆ। ਹੁਣ ਜੇ ਮੈਂ ਇੱਥੇ ਤੇ ਲੈ ਕੇ ਬੈਠੀ ਰਹੀ ਉਹ ਆ-
ਉਹ ਆਖੂ ਮੇਰੀ ਸਾਰੇ ਪਿੰਡ ਦੇ ਵਿੱਚ ਤੂੰ ਬੇਇੱਜ਼ਤੀ ਕਰਵਾਤੀ।
ਕੋਈ ਨਾ, ਵੱਡਾ ਭਾਈ ਆ ਤੇਰਾ, ਪੈਰ ਫੜ ਕੇ ਮਾਫੀ ਮੰਗ।
ਉਹ ਐ
ਬਾਕੀ ਆਏ ਆ ਆਥਣੇ ਨਾ ਉਹ ਦਾਰੂ ਦੂਰੂ ਪੀ ਕੇ ਆ ਜਾਊਗਾ, ਫੇਰ ਉਹ ਨਾਲ ਤਾਂ ਮੇਰੀ ਗੁੱਤਨੀ ਪੱਟੂ, ਨਾਲੇ ਤੈਨੂੰ ਘਰੋਂ ਕੱਢ ਦੂਗਾ। ਹੁਣ ਉਹ ਸੌਖੀ ਆ, ਤੇ ਹੁਣ ਤੂੰ ਉਹਦੇ ਕੋਲੇ ਖੇਤ ਜਾਇਆ ਤੇ ਉਹਨੇ ਮੈਂ ਬਣਾ ਕੇ ਰੱਖ ਦਿੰਗਾ ਰੋਟੀ ਤੇਰੇ ਵਾਸਤੇ, ਭੁੱਖਾ ਤੇ ਹਾਇਆ ਫਿਰਦਾ ਹੋਏਗਾ ਹੀ।
ਕੋਈ ਨਹੀਂ ਕੋਈ ਨਹੀਂ ਭਰਜਾਈ, ਫਿਰ ਮੈਂ ਜਾ ਆਊਂ ਜੇ ਤੂੰ ਬਾਹਲਾ ਕਹਿੰਦੀ ਆ।
ਹਾਂ,
ਮੈਨੂੰ ਡਰ ਜਿਹਾ ਲੱਗਦਾ ਬਾਈ ਤੋਂ ਵੀ ਕੀ ਆਖੂ ਕੀ ਆਖੂਗਾ ਐ। ਮੈਂ ਤੈਨੂੰ ਸਮਝਾਉਂਦਾ ਰਿਹਾ, ਤੂੰ ਮੇਰੀ ਸਮਝੀ ਨਹੀਂ, ਗੱਲ ਹੀ ਨਹੀਂ ਸੁਣੀ।
ਚੱਲ ਕੋਈ ਗੱਲ ਨੀ, ਕੁਛ ਨੀ ਹੁੰਦਾ ਹੈਗਾ ਭਾਈ, ਜਿੰਨਾ ਚੱਕਰ ਹੈਗੀ ਹੈਗੀ ਉਹਨਾਂ ਚੱਕਰ ਰਹੇਗਾ ਮੇਰੇ ਕੋਲੇ, ਰੋਟੀ ਪਾਣੀ ਸਭ ਕੁਛ ਤੈਨੂੰ ਮਿਲੂਗਾ। ਹੈ ਔਖਾ ਹੋ ਗਿਆ ਹੁਣ ਤੇਰਾ ਵੀ ਦੇਖ, ਚੱਲ ਸਮਝਦੀ ਹੈਗੀ ਮੈਂ ਤਾਂ, ਕੋਈ ਗੱਲ ਨੀ, ਫੇਰ ਕੀ ਆ। ਹੂੰ, ਜਿੰਨੇ ਜੋਗਰੀ ਹੈਗੀ ਉਹਨਾਂ ਕੁ ਤਾਂ ਕਰੂੰਗੀ।
ਤੂੰ ਹੋਰ ਭਰਜਾਈ, ਹੁਣ ਤੈਨੂੰ ਖਿਆਲ ਰੱਖਣਾ ਪਊਗਾ, ਹੁਣ ਮੇਰਾ ਤਾਂ ਅੰਦਰੋਂ ਦਿਲ ਟੁੱਟਿਆ ਪਿਆ ਹੈਗਾ, ਠੀਕ ਹੈ, ਇੱਕ ਸਹਾਰਾ ਤੂੰ ਹੀ ਹੈ ਮੇਰਾ ਹੁਣ।
ਕੋਈ ਗੱਲ ਨਹੀਂ, ਮੈਂ ਕਦੇ ਸ਼ਿਕਾਇਤ ਦਾ ਮੌਕਾ ਤਾਂ ਨਾ ਕਦੇ ਪਹਿਲਾਂ ਆਉਣ ਦਿੱਤਾ, ਨਾ ਕਦੇ ਮੈਂ ਹੁਣ ਆਉਣ ਦੇਵਾਂ। ਜਿਹੜਾ ਵੀ ਜ਼ਿੰਦਗੀ ਨੇ ਵਕਤ ਪਾਤਾ ਤੇਰੇ ਤੇ, ਉਹ ਤਾਂ ਵਕਤ ਟਪਾਉਂਗੀ ਮੈਂ।
ਲੈ ਭਰਜਾਈ, ਮੈਂ ਤੇਰੇ ਕਹਿਣ ਤੇ ਜਾਣਾ, ਠੀਕ ਹੈ, ਤੂੰ ਮੇਰੇ ਆਉਂਦੇ ਨੂੰ ਸਬਜ਼ੀ ਸੁਬਜੀ ਬਣਾ ਲਈ ਵਧੀਆ।
ਕੋਈ ਗੱਲ ਨਹੀਂ, ਮੈਂ ਰੋਟੀ ਸਬਜ਼ੀ ਬਣਾ ਕੇ ਰੱਖਦੀ ਆ। ਬਾਕੀ ਹੁਣ ਤਾਂ ਚਾਰ ਵੱਜੇ ਪਏ ਨੇ, ਹੁਣ ਤਾਂ ਰਾਤ ਦੀ ਵੀ ਰੋਟੀ ਖਾਏਗਾ।
ਹਾਂ, ਰਾਤ ਦੀ ਖਾਉਂ ਭਰਜਾਈ।
ਬਾਕੀ ਆਏ ਤੇਰੇ ਬਾਈ ਨੂੰ ਸਮਝਾ ਸਮਝਾ ਕੇ ਤੇ ਨਾ ਉਹਨੂੰ ਦਾਰੂ ਦੂਰੂ ਨਾ ਪੀਣ ਦੇਈਂ, ਸੌਖੀ ਲਏਗਾ ਅੱਜ ਦਾ ਦਿਨ ਉਹਨੂੰ ਘਰੇ।
ਕੋਈ ਨਹੀਂ ਭਰਜਾਈ, ਮੈਂ ਆਪੇ ਹੀ ਲਿਆਉਂਗਾ ਹੁਣ ਤਾਂ, ਠੀਕ ਹੈ, ਮੈਂ ਜਾਣਾ।
ਹਾਂ,
ਯਾਰ ਮੈਨੂੰ ਡਰ ਵੀ ਲੱਗਦਾ ਬਾਈ ਤੋਂ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਜਾ।
ਜਾਣਾ ਮੈਂ ਬਸ।
ਹੋਰ ਲੈ, ਮੈਂ ਤੈਨੂੰ ਆਈ ਸੀ, ਮੈਂ ਤਰਪਾਈ ਕਰਕੇ ਮੈਂ ਸੂਟ ਪ੍ਰੈਸ ਕਰ ਦੂੰਗੀ। ਆ ਚੱਲ ਗੱਲ ਕਰ, ਬਹੁਤ ਮਾੜਾ ਹੋਇਆ ਮੇਰੇ ਦਿਓਰ ਨਾਲ ਤਾਂ, ਇੰਨਾ ਮਾੜਾ ਤਾਂ ਰੱਬ ਮੇਰੀ ਦੁਸ਼ਮਣ ਨਾਲ ਨਾ ਕਰੇ। ਇਹ ਤਾਂ ਫੇਰ ਵੀ ਮੇਰਾ ਆਪਦਾ ਹੈਗਾ। ਰੋਟੀ ਸਬਜ਼ੀ ਬਣਾ ਕੇ ਰੱਖ ਦਿਆਂਗੀ, ਵਿਚਾਰਾ ਭੁੱਖਾ ਫਿਰਦਾ ਹੋਊਗਾ। ਐ ਨਹੀਂ ਪਤਾ ਆਥਣੇ ਉਹ ਕੀ ਬੋਲੂਗਾ ਕਿ ਕੀ ਨਾ। ਇੱਕ ਇਹਦੀਆਂ ਤਾਂ ਆਦਤਾਂ ਵੀ ਪੁੱਠੀਆਂ ਨੇਗੀਆਂ, ਇਹ ਤਾਂ ਕੱਲਾ ਮਰਨਾ ਪੈਂਦਾ ਵੀ ਨਹੀਂ ਹੈਗਾ ਰਾਤ ਨੂੰ, ਕਿਤੇ ਸਾਡੇ ਵਿੱਚ ਘੁਸੜ ਜੇ ਤੇ ਮੁੜ ਕੇ ਉਹ ਮੈਨੂੰ ਗਾਲਾਂ ਦੇਈ ਜਾਵੇ। ਚੱਲ ਮਨਾ ਦੇਖੀ ਜਾਊਗੀ, ਹੁਣ ਪਹਿਲਾਂ ਵਾਲਾ ਕੁੱਤੀ ਚੀਕਾ ਫੇਰ ਹੋ ਜਾਊਗਾ। ਪਹਿਲਾਂ ਵੀ ਆਹੀ ਕੁਛ ਹੁੰਦਾ ਸੀਗਾ, ਤਿੰਨ ਮਹੀਨੇ ਮਾੜੀ ਜਿਹੀ ਸੁੱਖ ਸ਼ਾਂਤੀ ਰਹੀ ਹੈਗੀ ਘਰੇ। ਹੂੰ ਹੁਣ ਫੇਰ ਲੱਗ ਗਿਆ ਗਿਆ ਤਾਂ ਮੈਨੂੰ ਬੇਦ। ਚੱਲ ਕੀ ਵਾ ਹੁੰਦਾ ਮਨਾ, ਲੈ ਭਾਂਡੇ ਮਾਂਜਦਾ, ਰੋਟੀ ਬਣਾਵਾਂ ਪਹਿਲਾਂ। ਲੈ ਕੂੜਾ ਤਾਂ ਸੱਟ ਹੀ ਦਿੰਦੀ ਹੈਗੀ ਨਾਲ ਦੇ ਨਾਲ ਪਾ ਕੇ, ਨਹੀਂ ਇੱਥੇ ਢੇਰੀ ਜੀ ਪਈ ਰਹੂਗੀ ਮੁੜ ਕੇ। ਅੱਜ ਤਾਂ ਰੋਟੀਆਂ ਦਾ ਕੰਮ ਵੀ ਵੱਧ ਜੂਗਾ ਮੇਰਾ। ਕਹੀ ਜਾਂਦਾ ਸੀਗਾ ਕਿ ਹੋਰ ਆਉਣਾਗਾ ਕਿਸੇ ਨੇ।
ਕੱਲੀ ਬੋਲੀ ਨਹੀਂ ਭਰਜਾਈ, ਕੱਲੀ ਬੋਲੀ ਨਹੀਂ ਹਜੇ।
ਹੈਂ? ਨਾ ਨਾ ਦਿਓਰਾ, ਕੱਲੀ ਤਾਂ ਕਾਹਨੂੰ ਬੋਲਦੀ। ਕੰਮ ਤੇਰਾ ਬਸ ਨਿਬੜ ਗਿਆ, ਬਸ ਆਹ ਕੂੜੇ ਦਾ ਬੱਠਲ ਜਿਹਾ ਸੱਟ ਉਹ ਆ ਤੇਰੇ ਨਾ ਗੋਭੀ ਵਾਲੇ ਪਰੌਂਠੇ ਬਣਾ ਤੇ ਕਹੀ ਜਾਂਦਾ ਸੀ, ਕਹਿੰਦਾ ਆਖੇ ਪਤਾ ਨੀ ਕੀ ਨਹੀਂ ਆਉਣਾਗਾ, ਆਖੇ ਰੋਟੀ ਵੱਧ ਬਣਾ ਕੇ ਰੱਖ ਲਈ। ਮੈਂ ਕਿਹਾ ਚੱਲ ਜਦੋਂ ਆ ਗਿਆ ਕੋਈ, ਮੈਂ ਕਿਹਾ ਫੇਰ ਇਕੱਠੀ ਬਣਾ ਲੂੰਗੀ।
ਉਹ ਕੋਈ ਨਹੀਂ ਭਰਜਾਈ, ਤੇਰੇ ਹੱਥ ਦੀਆਂ ਪੱਕੀਆਂ ਖਾਣੀਆਂ ਹੁਣ ਤਾਂ ਆਪਾਂ ਨੇ।
ਹੋਰ ਕੌਣ ਖਵਾਊਗਾ ਤੈਨੂੰ?
ਹਾਂ,
ਭਾਬੀ ਤੋਂ ਬਿਨਾਂ ਤੈਨੂੰ ਕੋਈ ਨੀ ਸਿਆਣਦਾ ਹੈ।
ਮੈਨੂੰ ਹੋਰ ਹੁਣ ਭਰਜਾਈ ਮੈਥੋਂ ਬਾਹਲੀ ਵੱਡੀਆਂ ਗਲਤੀਆਂ ਹੋ ਗਈਆਂ, ਉਹਦੇ ਲਾਇਕ ਨਹੀਂ ਹੈਗਾ ਮੈਂ ਹੁਣ ਤੇਰੀ ਤੇਰੇ ਨਾਲ ਪੂਰੀ ਸੇਵਾ ਕਰਿਆ ਕਰੂੰ।
ਚੱਲ ਕੋਈ ਗੱਲ ਨੀ। ਨਾ ਹੁਣ ਮੈਨੂੰ ਐਂ ਦੱਸ, ਇੱਥੇ ਕਾਹਤੋਂ ਮਸ਼ਕਰੇ ਜੇ ਕਰਨ ਬਹਿ ਗਿਆ ਉਰੇ ਮੇਰੇ ਕੋਲੇ?
ਮਸਕਰੇ ਨਹੀਂ ਆ, ਮੈਚ ਕਦ ਨਾ ਕਾਹਨੂੰ ਔਖੀ ਹੁੰਨੀ ਹੈ।
ਲੈ ਦੇਖ ਲੈ, ਗਾਹ ਗੋਹੇ ਦਾ ਬੱਠਲ ਭਰਿਆ ਹੋਇਆ ਕੂੜਾ ਗਾ, ਇਹ ਤਾਂ ਮੈਂ ਆਪੇ ਸਿੱਟ ਲੂੰ।
ਉਹ ਫਿਰ ਯਾਰ ਭਰਜਾਈ ਮੈਚ ਕਦ ਨਾ ਕਾਹਨੂੰ ਤੰਗ ਹੁੰਨੀ ਐ।
ਕੋਈ ਗੱਲ ਨੀ, ਕਿਧਰੇ ਨੀ ਤੰਗ ਹੁੰਦੀ ਹੈਗੀ। ਤੂੰ ਚੱਲ ਰਸੋਈ 'ਚ ਰੋਟੀ ਪਾ ਕੇ ਖਾ ਲੇਂਗਾ ਕਿ ਮੈਂ ਪਾ ਕੇ ਦੇਵਾਂ?
ਚੰਗਾ, ਤੂੰ ਹੀ ਪਾ ਕੇ ਦੇ ਦੇ ਭਰਜਾਈ, ਤੇਰੇ ਹੱਥ- ਹੱਥਾਂ ਦੀਆਂ ਖਾਣੀਆਂ।
ਚੱਲ ਕੋਈ ਗੱਲ ਨੀ, ਮੈਂ ਕੂੜਾ ਸਿੱਟਿਆ ਵਾਂ ਤੇ ਆਉਣੀ ਹੈਗੀ, ਤੂੰ ਚੱਲ ਰਸੋਈ 'ਚ।
ਮੇਰੇ ਮੂੰਹ ਮੇਰੇ ਮੂੰਹ 'ਚ ਬੁਰਕੀਆਂ ਪਾ ਦੀ।
ਬੇ ਬਸ ਰਹਿਣ ਦੇ, ਜੇ ਤੇਰੇ ਬਾਈ ਨੂੰ ਪਤਾ ਲੱਗ ਗਿਆ ਨਾ, ਮੂੰਹ 'ਚ ਬੁਰਕੀਆਂ ਤੇਰੇ ਹ- ਢਿੱਡ 'ਚ ਹਲਕ 'ਚ ਕੱਢ ਲੂਗਾ ਮੂੰਹ 'ਚ।
ਉਹ ਬ-
ਚੰਗਾ ਚੱਲ ਰੋਟੀ ਖਾ।
ਭਰਜਾਈ, ਤੇਰੇ ਹੱਥ ਦੀ ਪਰੌਂਠੇ ਖਾਣੇ ਐ, ਮੈਂ ਤਾਂ ਤਰਸਿਆ ਪਿਆ ਤੇਰੇ ਪਰੌਂਠੇ ਖਵਾਉਣ ਨੂੰ। ਜੇ ਮੇਰੇ ਤੂੰ ਮੂੰਹ 'ਚ ਬੁਰਕੀਆਂ ਪਾਵੇਂ, ਮੈਂ ਭਰਜਾਈ ਹੋਰ ਕੀ ਭਾਲਦਾ?
ਆ ਕੱਲਾ ਡੱਬਾ ਚੱਕ ਲਿਆ ਰੋਟੀਆਂ ਵਾਲਾ, ਕੱਲੇ ਡੱਬੇ ਤੋਂ ਕੀ ਕਰਾਂ?
ਉਹ ਦਹੀਂ ਕੋਈ ਨਹੀਂ ਭਾਈ ਪਾ।
ਉਰੇ ਫੜਾ, ਮੈਂ ਲਿਆਉਣੀ ਹੈਗੀ ਪਾ ਕੇ, ਚੱਲ।
ਉਹ ਮੇਰੀ ਗੱਲ ਸੁਣ ਭਰਜਾਈ, ਮੈਂ ਮੇਰੀ ਗੱਲ ਤਾਂ ਸੁਣ, ਮੈਂ ਤੇਰੇ ਨਾਲ ਕੋਈ ਦੋ ਕਰਨੀ ਜ਼ਰੂਰੀ ਅੰਦਰ ਬਹਿ ਕੇ।
ਕੀ ਹੋ ਗਿਆ? ਆ ਜਾਂਦਾ ਹੁੰਦਾ, ਛੱਡ।
ਭਰਜਾਈ, ਬੈੱਡਾਂ ਵਾਲੇ ਅੰਦਰ ਜਾ ਕੇ ਗੱਲ ਕਰੂੰਗਾ।
ਵੇ ਬੇਟਾ ਅੰਦਰ ਕੀ, ਮੈਂ ਰੋਟੀ ਲੈ ਕੇ ਆਉਣੀ ਆ ਪਾ ਕੇ।
ਓ ਯਾਰ ਭਰਜਾਈ, ਗੱਲ ਤਾਂ ਸੁਣ ਲੈ। ਕੋਈ ਨਹੀਂ, ਮੈਂ ਪਾ ਲਿਆਉਂ ਦਹੀਂ, ਆਇਆ। ਓ ਯਾਰ, ਗੱਲ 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 ਤਾਂ ਸੁਣ ਲੈ।
ਓਹੋ ਵੇ ਫਿਰ ਗੱਲ ਅੰਦਰ ਕੀ, ਇੱਥੇ ਕਿਹੜਾ ਕੋਈ ਹੈਗਾ, ਆਪਾਂ ਦਿਓਰ ਭਰਜਾਈ ਇਕੱਲੇ ਆਂਗੇ।
ਉਹ ਮੇਰੀ ਗੱਲ ਸੁਣ, ਮੇਰਾ ਬਾਈ ਕਿਹੜਾ ਹੈਗਾਗਾ ਤੈਨੂੰ?
ਫਿਰ ਉਹੀ ਤਾਂ ਮੈਂ ਕਹਿੰਨੀ ਆ।
ਤੇਰੇ ਕੰਮ ਦੀ ਗੱਲ ਹੈ ਭਰਜਾਈ, ਤੇਰੇ ਕੰਮ ਦੀ ਗੱਲ ਦੱਸਦਾ ਮੈਂ ਤੈਨੂੰ, ਆਇਆ।
ਲੈ ਦੇਖ ਲੈ ਵੇ, ਮੈਂ ਰੋਟੀ ਤਾਂ ਪਾ ਲਿਆ ਮਾਂ।
ਓ ਯਾਰ ਕਿਉਂ ਭਰਜਾਈ ਐ ਕਰਦੀ ਨੇ? ਇਹਨਾਂ ਤਾਂ ਗੱਲ ਦੱਸਦਾ।
ਹੱਦ ਹੋਈ ਪਈ ਆ ਦਿਓਰਾ ਤੇਰੇ ਵਾਲੀ ਤਾਂ।
ਲੈ ਹੱਦ ਕੀ ਹੋਣੀ ਐ?
ਬਸ ਵੇ ਦਿਓਰਾ, ਤੂੰ ਤਾਂ ਹੱਦ ਕਰੀ ਜਾਨਾਗਾ ਹੈ। ਗੱਲ ਹੈ ਕੀ ਕੋਈ ਇਹ?
ਉਹ ਭਰਜਾਈ, ਇੱਕ ਗੱਲ ਤਾਂ ਸੁਣ ਲੈ, ਐਂ ਕਾਹਤੋਂ ਭੱਜੀ ਆਈ? ਮੇਰੀ ਗੱਲ ਸੁਣ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਬਸ ਮੇਰੇ ਤੋਂ ਦੂਰ ਰਹਿ ਤੂੰ। ਹੈਂ, ਸ਼ਰਮ ਨਹੀਂ ਆਉਂਦੀ ਹੈਗੀ?
ਓ ਯਾਰ ਦੂਰ
ਤੂੰ ਤੂੰ ਭਾਬੀ ਨੂੰ ਆਹ ਕੁਛ ਕਰਦਾਗਾ, ਦੋ ਦਿਨ ਪਹਿਲਾਂ ਹਜੇ ਤੂੰ ਘਰੇ ਆਇਆਗਾ, ਤੂੰ ਆਹ ਹਰਕਤਾਂ ਕਰਦਾ, ਤੈਨੂੰ ਡਰ ਨਹੀਂ ਲੱਗਦਾ ਜੰਮੀ ਤੇਰੇ ਭਰਾ ਤੋਂ ਵੀ ਉਹਦੇ ਭਰਾ ਦਾ ਘਰ ਪੱਟਦਾ ਤੂੰ?
ਮੇਰੀ ਗੱਲ ਸੁਣ, ਬਾਈ ਤੋਂ ਤਾਂ ਕੁਝ ਹੋਇਆ ਨਹੀਂ ਅੱਜ ਤੱਕ, ਨਾ ਤੈਨੂੰ ਕੋਈ ਜਵਾਕ ਦੇ ਸਕਿਆਗਾ। ਮੈਂ ਤੈਨੂੰ ਪੂਰੀ ਖੁਸ਼ ਰੱਖਣਾ ਚਾਹੁੰਦਾਗਾ, ਠੀਕ ਹੈ? ਤੂੰ ਮੰਨ ਤਾਂ ਜਾ ਮੇਰੀ ਇੱਕ ਵਾਰ ਗੱਲ ਤਾਂ ਮੰਨ ਲੈ।
ਦਿਓਰਾ, ਕਿਵੇਂ ਮੰਨ ਲਾਂ ਗੱਲ ਤੇਰੀ? ਤੇਰੇ ਭਾਈ ਚ ਚਾਹੇ ਕੁਛ ਨਹੀਂ ਕੱਢਣ ਪਾਉਣ ਨੂੰ, ਅਮਲੀ ਹੈਗਾ, ਮੰਨਦੀ ਹੈਗੀ। ਦਸ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਨਹੀਂ ਕੋਈ ਜਵਾਕ ਹੋਇਆ, ਨਹੀਂ ਮੇਰੀ ਕੁੱਖ ਸੁਲੱਖਣੀ ਹੋਈ, ਪਰ ਇਹ ਚੀਜ਼ਾਂ ਗਲਤ ਨੇਗੀਆਂ।
ਓਏ ਭਰਜਾਈ, ਤੂੰ ਮੇਰੇ ਤੇ ਛੱਡ ਦੇ, ਠੀਕ ਹੈ? ਮੈਂ ਆਪੇ ਤੈਨੂੰ ਖੁਸ਼ ਰੱਖੂੰਗਾ ਪੂਰੀ, ਤੇਰੀਆਂ ਸਾਰੀਆਂ ਤਮੰਨਾ ਮੈਂ ਆਪੇ ਪੂਰੀਆਂ ਕਰੂੰਗਾ।
ਨਹੀਂ ਦਿਓਰਾ,
ਸੋਹਣਾ ਤੇਰੇ ਜਵਾਕ ਹੋ ਜਾਊਗਾ, ਠੀਕ ਹੈ? ਤੇਰਾ ਵਸੇਬਾ ਹੋ ਜਾਊਗਾ। ਉਹ ਬਾਈ ਤਾਂ ਆਪੇ ਉਹ ਤੋਂ ਕੁਝ ਹੁੰਦਾ ਨਹੀਂ, ਲੈਣਾ ਨਹੀਂ ਨਾ, ਖੇਤੀ ਵੀ ਨਹੀਂ ਹੁੰਦੀ ਢੰਗ ਨਾਲ।
ਉਹ ਤੇਰੀ ਮੈਂ ਗੱਲ ਮੰਨਦੀ ਹੈਗੀ, ਉਹ ਤਾਂ ਕੁਝ ਹੁੰਦਾ ਨਹੀਂ, ਪਰ ਮੈਂ ਆਪਦੇ ਰੱਬ ਵਰਗੇ ਪਤੀ ਨੂੰ ਕਿਵੇਂ ਧੋਖਾ ਦੇ ਦਾਂ, ਇਹ ਤਾਂ ਦੱਸ ਮੈਨੂੰ। ਜੇ ਕੱਲ ਨੂੰ ਮੈਥੋਂ ਪੁੱਛੂਗਾ ਵੀ ਹਾਂ ਆਹ ਜਵਾਕ ਵੀ ਮੈਨੂੰ ਤਾਂ ਡਾਕਟਰਾਂ ਨੇ ਕਿਹਾ ਸੀਗਾ ਵੀ ਮੈਂ- ਤੇਰੇ ਤਾਂ ਸਾਰੀ ਉਮਰ ਹੁੰਦਾ ਹੀ ਨਹੀਂ ਹੈਗਾ ਕੁਛ, ਵੀ ਹੁਣ ਆਹ ਜਵਾਕ ਕਿੱਥੋਂ ਆ ਗਿਆ, ਤੇ ਮੈਂ ਕੀ ਜਵਾਬ ਦਊਂ?
ਉਹ ਯਾਰ ਭਰਜਾਈ,
ਕੀ ਮੈਂ ਆਪਦੇ ਪੇਕਿਆਂ 'ਚ ਮੂੰਹ ਦਿਖਾਊਂ ਤੇ ਕੀ ਮੈਂ ਆਪਣੇ ਆਪ ਨੂੰ?
ਉਹ ਭਰਜਾਈ, ਮੂੰਹ ਦਿਖਾਉਣ ਜੋਗੀ ਤਾਂ ਹੈ ਵੀ ਨਹੀਂ ਤੂੰ ਹੁਣ, ਠੀਕ ਹੈ? ਤੈਨੂੰ ਹਰ ਇੱਕ ਹਰ ਇੱਕ ਗਲੀ ਮੁਹੱਲੇ 'ਚ ਕਹਿੰਦਾ ਬਾਂਸ ਆ ਗਈ ਹੈ, ਉੱਥੇ ਮੂੰਹ ਕਿਵੇਂ? ਮੇਰੀ ਗੱਲ ਸੁਣ ਲੈ, ਮੰਨ ਲੈ ਮੇਰੀ ਗੱਲ, ਮੈਂ ਤੇਰੇ ਫਾਇਦੇ ਦੀ ਗੱਲ ਕਰਦਾ।
ਦਿਓਰਾ, ਮੈਂ ਬਾਂਝ ਬਣਨਾ ਹੀ ਖੁਸ਼ੀ ਅ, ਖੁਸ਼ ਸਮਝੂੰਗੀ ਆਪਣੇ ਆਪ ਨੂੰ ਵੀ ਮੈਂ ਖੁਸ਼ ਨਹੀਂ ਵੀ ਜਾਂ ਮੈਨੂੰ ਬਾਂਝ ਤਾਂ ਕਹਿ ਦਿੰਦੇ ਆ, ਪਰ ਮੈਨੂੰ ਉਹ ਇਹ ਗੱਲ ਗੈਰ ਔਰਤ ਤਾਂ ਨਹੀਂ ਕਹਿਣਗੇ ਮੁੜ ਕੇ, ਬਦਨਾਮੀ ਦਾ ਟਿੱਕਾ ਤਾਂ ਨਹੀਂ ਮੇਰੇ ਮੱਥੇ ਤੇ ਲਾਉਣਗੇ।
ਉਹ ਯਾਰ ਭਰਜਾਈ, ਤੇਰੀਆਂ ਤਾਂ ਇਹੀ ਗੱਲਾਂ, ਮੈਂ ਤੈਨੂੰ ਇੰਨੇ ਪਿਆਰ ਨਾਲ ਰੱਖੂੰਗਾ, ਠੀਕ ਹੈ? ਇੰਨਾ ਤਾਂ ਕਦੇ ਤੇਰੇ ਬਾਈ ਨੇ ਕਰਿਆ ਨਹੀਂ ਹੋਣਾ ਜਿੰਨਾ ਤੈਨੂੰ ਮੈਂ ਪਿਆਰ ਦੇਊਂਗਾ। ਇੱਕ ਵਾਰ ਤੂੰ ਮੈਨੂੰ ਮੌਕਾ ਤਾਂ ਦੇ ਦੇ।
ਚਲ ਕੋਈ ਨਹੀਂ ਦਿਓਰਾ, ਦੇਖ ਹੁਣ ਮੇਰਾ ਦਿਮਾਗ ਬਹੁਤ ਖਰਾਬ ਆ, ਠੀਕ ਆ, ਮੈਨੂੰ ਸੋਚਣ ਦਾ ਮੌਕਾ ਦੇ।
ਸੋਚ ਤਾਂ ਲੈ, ਕੋਈ ਗੱਲ ਨਹੀਂ। ਸੋ ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ, ਪਰ ਮੈਂ ਜਿਹੜੀ ਤੈਨੂੰ ਗੱਲ ਆਖੀ ਹੈ ਮੰਨ ਜਾ, ਤੇਰੇ ਕੰਮ ਦੀ ਹੈਗੀ।
ਫਸ ਗਈ ਮੈਂ। ਗੱਲ ਇੱਕ ਦਿਓਰ ਦੀ ਵੀ ਸਹੀ ਹੈਗੀ, ਜੇ ਮੈਂ ਉਹੀ ਗੱਲ ਇਹਦੇ ਨਾਲ ਤਾਂ ਮੈਨੂੰ ਕੀ ਘਾਟਾ ਪੈਂਦਾ? ਮੇਰਾ ਘਰ ਵਖ ਜੂ, ਕੁੱਖ ਸੁਲੱਖਣੀ ਹੋ ਜੂ, ਮੈਂ ਮਾਂ ਬਣਨ ਦਾ ਸੁੱਖ ਪਾ ਸਕਦੀ ਹੈਗੀ। ਘਰ ਦੀ ਗੱਲ ਘਰ 'ਚ ਰਹਿ ਜੂ, ਕਿਸੇ ਨੂੰ ਕੀ ਪਤਾ ਲੱਗਦਾਗਾ ਵੀ ਹਾਂ ਜਵਾਕ ਮੇਰੇ ਘਰ ਵਾਲੇ ਦਾ ਜਾਂ ਮੇਰੇ ਦਿਓਰ ਦਾ।